ਸੰਗਤ ਜੀ, ਗੱਜ ਕੇ ਕਹਿ ਦਿਓ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਕਿਰਪਾ ਸਦਕਾ ਉਹਨਾਂ ਨੇ ਕਿਰਪਾ ਕੀਤੀ ਹੈ। ਸਿੰਘ ਸਾਹਿਬ ਭਾਈ ਜਸਵੀਰ ਸਿੰਘ ਜੀ ਰੋਡੇ ਖਾਲਸਾ ਜੀ, ਸਾਬਕਾ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ, 350 ਸਾਲਾ ਸ਼ਹੀਦੀ ਸ਼ਤਾਬਦੀ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ, ਭਾਈ ਮਤੀ ਦਾਸ ਜੀ ਦੀ, ਭਾਈ ਸਤੀ ਰਾਮ ਜੀ ਦੀ ਤੇ ਭਾਈ ਦਿਆਲਾ ਜੀ ਦੀ 350 ਸਾਲਾ ਸ਼ਹੀਦੀ ਸ਼ਤਾਬਦੀ ਦੇ ਸਬੰਧ ਦੇ ਵਿੱਚ ਜਿਹੜੇ 40 ਨਗਰ ਕੀਰਤਨ ਮਹਾਂਪੁਰਸ਼ਾਂ ਵੱਲੋਂ ਉਲੀਕੇ ਗਏ ਨੇ, ਉਹਨਾਂ ਦੇ ਵਿੱਚੋਂ ਪਹਿਲਾ ਨਗਰ ਕੀਰਤਨ 27 ਤਰੀਕ ਨੂੰ ਦਿਨ ਬੁੱਧਵਾਰ ਬਾਬਾ ਬਕਾਲਾ ਸਾਹਿਬ ਜੀ ਦੀ ਧਰਤੀ ਤੋਂ ਚੱਲੇਗਾ ਤੇ ਦਮਦਮਾ ਸਾਹਿਬ ਸ੍ਰੀ ਹਰਗੋਬਿੰਦਪੁਰ ਪਹੁੰਚੇਗਾ। ਦੂਜਾ ਨਗਰ ਕੀਰਤਨ ਸੱਚਖੰਡ ਵਾਸੀ ਸੰਤ ਬਾਬਾ ਕਰਤਾਰ ਸਿੰਘ ਜੀ ਭਿੰਡਰਾਂਵਾਲੇ, ਉਹਨਾਂ ਦਾ ਜਨਮ ਸਥਾਨ ਭੂੰਦੜੇ ਕੋਹਨੇ ਤੋਂ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ ਪਹੂਵਿੰਡ ਧਰਤੀ ਤੇ ਪਹੁੰਚੇਗਾ। ਤੀਜਾ ਨਗਰ ਕੀਰਤਨ ਜਿਹੜਾ 31 ਤਰੀਕ, 31 ਅਗਸਤ ਦਿਨ ਐਤਵਾਰ ਨੂੰ ਵੱਲੇ ਤੋਂ ਚੱਲ ਕੇ ਪਿੰਡਾਂ ਦੇ ਰਾਹ ਹੁੰਦਿਆਂ ਹੋਇਆ ਜਨਮ ਸਥਾਨ ਧੰਨ ਬਾਬਾ ਬੁੱਢਾ ਸਾਹਿਬ ਜੀ ਕੱਥੂਨੰਗਲ ਵਿਖੇ ਸੰਪੂਰਨਤਾ ਕੀਤੀ ਜਾਵੇਗੀ। ਅੱਜ ਨਗਰਾਂ ਦੇ ਵਿੱਚੋਂ ਸਿੰਘ ਸਾਹਿਬ ਜੀ ਦੇ ਹੁਕਮ ਦੀ ਪਾਲਣਾ ਕਰਦੇ ਹੋਏ ਅੱਜ ਨਗਰ ਸੈਦੋਲਹਿਲ ਦੇ ਵਿੱਚ ਪਹੁੰਚੇ ਹਾਂ। ਇੱਥੇ ਸਾਡੇ ਜ਼ਿਲ੍ਹਾ ਪ੍ਰਧਾਨ ਅਤੀ ਸਤਿਕਾਰਯੋਗ ਭਾਈ ਸਤਨਾਮ ਸਿੰਘ ਜੀ ਸੈਦੋਲਹਿਲ, ਉਹ ਵੀ ਸਾਡੇ ਕੋਲ ਮੌਜੂਦ ਨੇ। ਉਹਨਾਂ ਦੇ ਇਹ ਨਗਰ 'ਚ ਬਹੁਤ ਤਪਸਵੀ ਸੰਤ ਬਾਬਾ ਗੁਰਬਚਨ ਸਿੰਘ ਜੀ ਡੰਡੇ ਵਾਲੇ, ਗੁਰਦੁਆਰਾ ਝੰਗੀ ਸਾਹਿਬ, ਉੱਥੇ ਪਹੁੰਚੇ ਹਾਂ। ਸਮੂਹ ਸੰਗਤਾਂ ਦਾ ਪਿਆਰ ਤੁਸੀਂ ਵੇਖ ਰਹੇ ਹੋ। ਇਹ ਨਗਰ ਕੀਰਤਨ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਦੇ ਸ਼ਹੀਦੀ ਸ਼ਤਾਬਦੀ, ਭਾਈ ਸਤੀ ਰਾਮ ਜੀ ਤੇ ਭਾਈ ਮਤੀ ਦਾਸ ਤੇ ਭਾਈ ਦਿਆਲਾ ਜੀ ਦੇ ਸਬੰਧ 'ਚ ਜਿਹੜੇ ਨਗਰ ਕੀਰਤਨ 350 ਸਾਲਾ ਨਿਕਲਿਆ, ਉਹਨਾਂ ਦੇ ਸਬੰਧਾਂ ਦੇ ਵਿੱਚ ਇੱਥੇ ਪਹੁੰਚੇ ਹਾਂ। ਧੰਨਵਾਦ ਇਹਨਾਂ ਸੰਗਤਾਂ ਦਾ ਜਿਹੜੀਆਂ ਇੱਥੇ ਹਾਜ਼ਰ ਹੋਈਆਂ ਨੇ। ਸਾਰੀਆਂ ਸੰਗਤਾਂ ਨੂੰ ਇਹ ਬੇਨਤੀ ਹੈ, ਵੱਧ ਚੜ੍ਹ ਕੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਨਗਰ ਕੀਰਤਨ, ਸਿੱਖਾਂ ਦੀ ਸ਼ਹਾਦਤ ਦੇ ਜਿਹੜੇ ਸ਼ਤਾਬਦੀ ਹੈ, ਉਹਨਾਂ ਦਾ ਜਿਹੜਾ ਜਾਹੋ ਜਲਾਲ ਦੇ ਨਾਲ ਸਵਾਗਤ ਕਰਿਓ। ਹਰ ਨਗਰ ਦੇ ਵਿੱਚ ਗੇਟ ਬਣਾਇਓ, ਸੋਹਣਾ ਗੇਟ ਬਣਾਇਓ, ਜਿੱਥੋਂ ਦੀ ਮੇਰੇ ਸੱਚੇ ਪਾਤਸ਼ਾਹ ਮਹਾਰਾਜ ਦਾ ਸਰੂਪ ਲੰਘਣਾ ਹੈ, ਪਾਲਕੀ ਲੰਘਣੀ ਹੈ, ਪੰਜ ਪਿਆਰੇ ਲੰਘਣੇ ਨੇ, ਗੱਤਕੇ ਵਾਲੇ ਸਿੰਘ ਲੰਘਣੇ ਔਰ ਉਹ ਮਹਾਨ ਸੰਗਤਾਂ ਲੰਘਣੀਆਂ ਨੇ ਜਿਨ੍ਹਾਂ ਦੇ ਕਦੇ ਜੋੜੇ ਮੇਰੇ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਝਾੜੇ ਸੀ। ਉਹ ਸੰਗਤਾਂ ਆਉਣੀਆਂ ਜਿਨ੍ਹਾਂ ਨੂੰ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਸਭ ਤੋਂ ਉੱਚਾ ਦਰਜਾ ਜਿਹੜਾ ਦਿੱਤਾ ਹੈ, ਜਿਨ੍ਹਾਂ ਨੇ ਸੰਗਤਾਂ ਦੀ ਸੇਵਾ ਕੀਤੀ, ਗੁਰੂ ਸਾਹਿਬ ਜੀ ਦਾ ਦੀਦਾਰ ਕੀਤਾ, ਜਿਨ੍ਹਾਂ ਨੇ ਪੰਜਾਂ ਪਿਆਰਿਆਂ ਨੂੰ ਨਿਵਾਜਿਆ, ਗੁਰੂ ਪਾਤਸ਼ਾਹ ਮਹਾਰਾਜ ਉਹਨਾਂ ਦੇ ਘਰਾਂ ਨੂੰ ਕਦੇ ਟੋਟ ਨਹੀਂ ਆਉਣ ਦਿੰਦੇ। ਇਹ ਕਰਮਾਂ ਭਾਗਾਂ ਦੇ ਨਾਲ ਸਾਨੂੰ ਸਮਾਂ ਜਿਹੜਾ ਸੁਭਾਗ ਪ੍ਰਾਪਤ ਹੋਇਆ ਹੈ। ਮੇਰੇ ਨਾਲ ਅਤੀ ਸਤਿਕਾਰਯੋਗ ਬਾਬਾ ਸੱਜਣ ਸਿੰਘ ਜੀ ਵਾੜਾ ਸ਼ੇਰ ਸਿੰਘ ਵਾਲੇ, ਸਪੁੱਤਰ ਸ਼ਹੀਦ ਭਾਈ ਸਰਵਣ ਸਿੰਘ ਜੀ, ਉਹ ਵੀ ਮੌਜੂਦ ਨੇ। ਭਾਈ ਦਇਆ ਸਿੰਘ ਜੀ, ਸਪੁੱਤਰ ਸ਼ਹੀਦ ਭਾਈ ਸਰਵਣ ਸਿੰਘ ਜੀ ਵਾੜਾ ਸ਼ੇਰ ਸਿੰਘ, ਉਹ ਵੀ ਮੌਜੂਦ ਨੇ। ਜ਼ਿਲ੍ਹਾ ਪ੍ਰਧਾਨ ਰਾਜਾ ਜੀ ਹੋਣੀਂ ਵੀ ਮੌਜੂਦ ਨੇ, ਗੁਰਭੇਜ ਸਿੰਘ ਜੀ ਹੋਣੀਂ, ਮਨਪ੍ਰੀਤ ਸਿੰਘ ਹੋਣੀਂ, ਦਰਜਾ ਬਦਰਜਾ ਸਾਡੇ ਜਿਨ੍ਹਾਂ ਦੀ ਇਹ ਜ਼ਿਲ੍ਹੇ ਦੇ ਵਿੱਚ ਆਪਣਾ ਜਥੇਦਾਰ ਬਲਕਾਰ ਸਿੰਘ ਪ੍ਰਧਾਨ ਨੇ ਸਾਡੇ ਇੰਟਰਨੈਸ਼ਨਲ ਪੰਥਕ ਦਲ ਦੇ, ਉਹ ਵੀ ਇੱਥੇ ਮੌਜੂਦ ਨੇ। ਕੌਮ ਦਾ ਹੀਰਾ ਤੇ ਵਾਕਿਆ ਹੀ ਉਹਦਾ ਨਾਮ ਹੀ ਹੀਰਾ ਤੇ ਉਹਦੇ ਕੰਮ ਵੀ ਹੀਰਿਆਂ ਵਰਗੇ ਨੇ। ਉਹ ਵੀ ਸਾਡਾ ਛੋਟਾ ਵੀਰ ਇੱਥੇ ਹਾਜ਼ਰ ਹੈ ਤੇ ਸਾਡੇ ਚਾਚਾ ਜੀ ਭੁਪਿੰਦਰ ਸਿੰਘ, ਉਹ ਵੀ ਇੱਥੇ ਆਏ ਨੇ ਤੇ ਸਮੂਹ ਗੁਰਦੁਆਰਾ ਝੰਗੀ ਸਾਹਿਬ ਜੀ ਦੀ ਪ੍ਰਬੰਧਕ ਕਮੇਟੀ, ਗ੍ਰੰਥੀ ਸਿੰਘ ਸਾਹਿਬਾਨ, ਗੁਰੂ ਦੇ ਵਜ਼ੀਰ ਸਾਹਿਬਾਨ, ਚਾਚਾ ਸੰਤੋਖ ਸਿੰਘ ਜੀ ਹੋਣੀਂ ਸਾਰੇ ਇੱਥੇ ਬਿਰਾਜਮਾਨ ਨੇ। ਜੇ ਮੈਂ ਕਿਸੇ ਦਾ ਨਾਂ ਛੱਡ ਗਿਆ ਹੋਵਾਂ, ਮੈਂ ਖਿਮਾ ਦਾ ਜਾਚਕ ਹਾਂ। ਇੰਨੀ ਬੇਨਤੀ ਕਰਦਾ ਹਾਂ, ਜਿਹੜੇ ਬਾਬਾ ਬਕਾਲਾ ਸਾਹਿਬ ਪਹੁੰਚ ਸਕਦੇ ਨੇ, 8 ਵਜੇ ਨਗਰ ਕੀਰਤਨ ਜਿਹੜਾ ਉੱਥੋਂ ਮਹਾਰਾਜ ਦਾ ਸਰੂਪ ਦੇ ਨਾਲ ਸਜ ਕੇ ਸੰਗਤਾਂ ਦੇ ਸਹਿਯੋਗ ਦੇ ਨਾਲ ਤੁਰ ਪੈਣਾ ਹੈ। ਜਿਹੜੇ ਉੱਥੇ ਪਹੁੰਚ ਸਕਦੇ ਉੱਥੇ ਪਹੁੰਚੋ, ਜਿਹੜੇ ਭੂਰਾ ਕੋਨਾ ਵਾ ਪਹੁੰਚ ਸਕਦੇ ਉੱਥੇ ਵੀ ਪਹੁੰਚੋ, ਵੱਲੇ ਵੀ ਪਹੁੰਚੋ ਤੇ ਇੱਥੇ ਨਗਰਾਂ ਦੇ ਵਿੱਚ ਵੀ ਪੂਰੇ ਸ਼ਾਨੋ ਸ਼ੌਕਤ ਦੇ ਨਾਲ ਸੱਚੇ ਪਾਤਸ਼ਾਹ ਮਹਾਰਾਜ ਦਾ ਸਤਿਕਾਰ ਕਰੋ। ਇੰਨੀਆਂ ਬੇਨਤੀਆਂ ਕਰਦਾ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।